ਸਤਿ ਸ਼੍ਰੀ ਅਕਾਲ ਸਾਥੀਓ। ਅੱਜ ਮੈਂ ਜਿਹੜੀ ਗਜ਼ਲ ਸੁਣਾਉਣ ਲੱਗਿਆ, ਮੇਰੇ ਦਿਲ ਦੇ ਬਹੁਤ ਨੇੜੇ ਆ। ਉਮੀਦ ਹੈ ਤੁਸੀਂ ਪਸੰਦ ਕਰੋਗੇ। ਪੇਸ਼ ਹੈ ਗਜ਼ਲ, ਹਨੇਰਾ ਵਧਣ ਨਾ ਦੇਵੀਂ। ਸਿਰਾਂ ਦੀਆਂ ਲਾਲਟੈਣਾਂ ਬਾਲ, ਹਨੇਰਾ ਵਧਣ ਨਾ ਦੇਵੀਂ। ਸਿਰਾਂ ਦੀਆਂ ਲਾਲਟੈਣਾਂ ਬਾਲ, ਹਨੇਰਾ ਵਧਣ ਨਾ ਦੇਵੀਂ। ਤੂੰ ਲਾਹ ਸੁੱਟ ਸੋਚ ਦਾ ਜੰਗਾਲ, ਹਨੇਰਾ ਵਧਣ ਨਾ ਦੇਵੀਂ। ਕਦਮ ਦਰ ਕਦਮ ਵਧਦਾ ਜਾ, ਨਹੀਂ ਹੈ ਰੁਕਣ ਦਾ ਵੇਲਾ। ਕਦਮ ਦਰ ਕਦਮ ਵਧਦਾ ਜਾ, ਨਹੀਂ ਹੈ ਰੁਕਣ ਦਾ ਵੇਲਾ। ਬੇਕਾਬੂ ਵਹਿਣ ਨੂੰ ਸੰਭਾਲ, ਹਨੇਰਾ ਵਧਣ ਨਾ ਦੇਵੀਂ। ਤੇਰੀ ਚੁੱਪ ਤੇ ਸ਼ਰਾਫਤ ਨੂੰ ਤੇਰੀ ਕਮਜ਼ੋਰੀ ਮੰਨ ਬੈਠੇ। ਤੇਰੀ ਚੁੱਪ ਤੇ ਸ਼ਰਾਫਤ ਨੂੰ ਤੇਰੀ ਕਮਜ਼ੋਰੀ ਮੰਨ ਬੈਠੇ। ਦਿਖਾ ਇਹਨਾਂ ਨੂੰ ਨੇਤਰ ਲਾਲ, ਹਨੇਰਾ ਵਧਣ ਨਾ ਦੇਵੀਂ। ਜਹਾਲਤ ਤੋਂ ਜਨਮਦੀ ਹੈ ਜਲਾਲਤ, ਜ਼ੁਲਮ, ਮਜਬੂਰੀ। ਸ਼ੇਰ ਸੁਣੋ ਜੀ। ਜਹਾਲਤ ਤੋਂ ਜਨਮਦੀ ਹੈ ਜਲਾਲਤ, ਜ਼ੁਲਮ, ਮਜਬੂਰੀ। ਤੂੰ ਕਰ ਤਿੱਖੀ ਅਕਲ ਦੀ ਧਾਰ, ਹਨੇਰਾ ਵਧਣ ਨਾ ਦੇਵੀਂ। ਤੂੰ ਕਰ ਤਿੱਖੀ ਅਕਲ ਦੀ ਧਾਰ, ਹਨੇਰਾ ਵਧਣ ਨਾ ਦੇਵੀਂ। ਉਡਾਰੀ ਮਾਰ ਤੂੰ ਚਿੜੀਏ, ਬੇਸ਼ੱਕ ਤੇਰਾ ਹੀ ਅੰਬਰ ਹੈ। ਉਡਾਰੀ ਮਾਰ ਤੂੰ ਚਿੜੀਏ, ਬੇਸ਼ੱਕ ਤੇਰਾ ਹੀ ਅੰਬਰ ਹੈ। ਉਡਾ ਦੇ ਔਕੜਾਂ ਦੇ ਜਾਲ, ਹਨੇਰਾ ਵਧਣ ਨਾ ਦੇਵੀਂ। ਉਡਾ ਦੇ ਔਕੜਾਂ ਦੇ ਜਾਲ, ਹਨੇਰਾ ਵਧਣ ਨਾ ਦੇਵੀਂ। ਚਫੇਰੇ ਧੁੰਦ ਹੈ, ਰੌਲਾ ਹੈ ਤੇ ਘੜਮੱਸ ਰਿਸ਼ਵਤ ਦਾ। ਚਫੇਰੇ ਧੁੰਦ ਹੈ, ਰੌਲਾ ਹੈ ਤੇ ਘੜਮੱਸ ਰਿਸ਼ਵਤ ਦਾ। ਫਿਰ ਵੀ ਜੱਜ ਰਸਤਾ ਭਾਲ, ਹਨੇਰਾ ਵਧਣ ਨਾ ਦੇਵੀਂ। ਜੋ ਸਦੀਆਂ ਤੋਂ ਤੇਰੀ ਕਿਸਮਤ ਤੇ ਕੁੰਡਲੀ ਮਾਰ ਕੇ ਬੈਠਾ ਹੈ, ਜੋ ਸਦੀਆਂ ਤੋਂ ਤੇਰੀ ਕਿਸਮਤ ਤੇ ਕੁੰਡਲੀ ਮਾਰ ਕੇ ਬੈਠਾ ਹੈ, ਤੂੰ ਹਰ ਉਸ ਵਹਿਮ ਦਾ ਬਣ ਕਾਲ, ਹਨੇਰਾ ਵਧਣ ਨਾ ਦੇਵੀਂ। ਸਿਰਾਂ ਦੀਆਂ ਲਾਲਟੈਣਾਂ ਬਾਲ, ਹਨੇਰਾ ਵਧਣ ਨਾ ਦੇਵੀਂ। ਤੂੰ ਲਾਹ ਸੁੱਟ ਸੋਚ ਦਾ ਜੰਗਾਲ, ਹਨੇਰਾ ਵਧਣ ਨਾ ਦੇਵੀਂ। ਧੰਨਵਾਦ ਸਾਥੀਓ, ਜਿਉਂਦੇ ਵਸਦੇ ਰਹੋ, ਆਬਾਦ ਰਹੋ। ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰੋ। ਸਤਿ ਸ਼੍ਰੀ ਅਕਾਲ।